So sir, finally
Finally finally finally ਬਹੁਤ ਵੱਡੀ ਖੁਸ਼ਖਬਰੀ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਫਤਿਹ ਸਰ, ਦੱਸ ਦਿਓ।
ਸੋ ਇੰਡੀਆ ਤੇ ਪਾਕਿਸਤਾਨ ਦੀ ਜਿਹੜੀ ਟਸਲ ਕਾਫੀ ਦਿਨਾਂ ਤੋਂ ਚੱਲ ਰਹੀ ਹੈ, ਇਸ ਟਸਲ ਨੇ ਆਮ ਲੋਕਾਂ ਦੀ ਜ਼ਿੰਦਗੀ ਨੂੰ ਬਹੁਤ ਪ੍ਰਭਾਵਿਤ ਕੀਤਾ ਹੋਇਆ ਸੀਗਾ, ਸਪੈਸ਼ਲੀ ਪੰਜਾਬ, ਜੰਮੂ ਐਂਡ ਕਸ਼ਮੀਰ, ਰਾਜਸਥਾਨ ਦੇ ਲੋਕਾਂ ਦੀ ਜ਼ਿੰਦਗੀ ਬਹੁਤ ਜ਼ਿਆਦਾ ਪ੍ਰਭਾਵਿਤ ਸੀਗੀ ਜਿਹੜੇ ਬਾਰਡਰ ਏਰੀਏ ਤੇ ਸੀਗੇ।
ਜੀ ਬਿਲਕੁਲ, ਹੂੰ ਬਿਲਕੁਲ
ਜੇ ਕੱਲ੍ਹ ਦੀ ਰਾਤ ਦੇਖੀਏ ਤਾਂ ਬਾਰਡਰ ਏਰੀਏ ਤੋਂ ਦੂਰ ਤੱਕ ਵੀ ਇਹ ਹਮਲੇ ਹੋਣ ਲੱਗ ਪਏ ਸੀਗੇ। ਜੋ ਸਾਨੂੰ ਜਾਣਕਾਰੀ ਮਿਲੀ ਸੀਗੀ, ਜੋ ਲਾਸਟ ਮਿਜ਼ਾਈਲ ਸੀਗੀ ਉਹ ਦਿੱਲੀ ਤੱਕ ਮਾਰ ਕਰਨ ਨੂੰ ਭੇਜੀ ਗਈ ਸੀਗੀ, ਜਿਹਨੂੰ ਸਿਰਸੇ ਵਿੱਚ ਸਿੱਟ ਲਿਆ ਗਿਆ ਸੀਗਾ।
ਜੀ ਜੀ
ਤੇ ਲੇਕਿਨ ਅੱਜ ਅਖੀਰੀ ਇਸ ਲੜਾਈ ਦੇ ਉੱਤੇ ਇੱਕ ਵਾਰ ਰੋਕ ਲਾ ਦਿੱਤੀ ਗਈ, ਜਿਹਨੂੰ ਅਸੀਂ ਕਹਿੰਦੇ ਸੀਜ਼ ਫਾਇਰ, ਵੀ ਜਿੱਥੇ ਜਿੱਥੇ ਬਾਈ ਸੀਗੇ ਆਪਦੇ ਉੱਥੇ ਰੋਕ ਲਓ ਕਹਾਣੀ, ਅੱਗੇ ਹੁਣ ਇੱਕ ਦੂਜੇ ਤੇ ਹਮਲਾ ਨਹੀਂ ਕਰਨਾ।
ਜੀ
ਇਸ ਗੱਲ ਦੀ ਜਾਣਕਾਰੀ ਸਾਨੂੰ ਡੋਨਲਡ ਟਰੰਪ, ਜੋ ਕਿ ਪ੍ਰੈਜ਼ੀਡੈਂਟ ਨੇ ਯੂ ਐਸ ਏ ਦੇ, ਉਹਨਾਂ ਦੇ ਟਵੀਟ ਤੋਂ ਮਿਲੀ ਹੈ ਕਿ ਮੇਰੀ ਗੱਲ ਦੋਨਾਂ ਮੁਲਕਾਂ ਨਾਲ ਹੋ ਗਈ ਹੈ ਤੇ ਦੋਨੋਂ ਮੁਲਕ ਐਗਰੀ ਹੋ ਗਏ ਨੇ। ਇਹਦੇ ਨਾਲ ਨਾਲ ਸਰ, ਜਿਹੜੀ ਸਾਡੀ ਮਿਨਿਸਟਰੀ ਦੁਆਰਾ ਇੱਕ ਜਾਣਕਾਰੀ ਦਿੱਤੀ ਗਈ, ਉਹ ਵੀ ਜ਼ਰੂਰ ਦੱਸ ਦਿਓ ਬੱਚਿਆਂ ਨੂੰ।
ਜੀ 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 ਦੇਖੋ ਸਰ, ਆਪਾਂ ਆਪ ਕਹਿ ਰਹੇ ਸੀ ਬੱਚਿਆਂ ਨੂੰ ਕਿ ਬਈ ਫੇਕ ਇਨਫੋਰਮੇਸ਼ਨ ਤੇ ਯਕੀਨ ਨਹੀਂ ਕਰਨਾ।
ਜੀ
ਹੁਣ ਤੁਸੀਂ ਕਹਿ ਸਕਦੇ ਹੋ, ਸਰ, ਇਹ ਤੇ ਉਹਦਾ ਟਵੀਟ ਹੀ ਨਹੀਂ ਹੈ। ਕੋਈ ਗੱਲ ਨਹੀਂ, ਤੁਹਾਨੂੰ ਜੇ ਲੱਗਦਾ ਹੈ, ਕੋਈ ਗੱਲ ਨਹੀਂ, ਉਹਦਾ ਟਵੀਟ ਨਹੀਂ ਹੈ। ਇਹ ਪ੍ਰੈਸ ਕਾਨਫਰੰਸ ਕੋਈ ਬਹੁਤ ਵੱਡੀ ਨਹੀਂ ਹੈ। ਦੇਖੋ, ਡੇਢ ਮਿੰਟ ਦੀ ਪ੍ਰੈਸ ਕਾਨਫਰੰਸ, ਵਿਕਰਮ ਮਿਸਰੀ ਸਾਹਿਬ ਜਿਹੜੇ ਆਪਣੇ ਫੋਰਨ ਸੈਕਟਰੀ ਨੇ, ਉਹਨਾਂ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਪਿਆਰਿਓ, ਆਹ ਦੇਖੋ ਤੁਹਾਡੇ ਸਾਹਮਣੇ। ਲਓ ਸਰ, ਆਵਾਜ਼ ਸਰ ਆ ਨਹੀਂ ਰਹੀ ਸੀ, ਆਪਾਂ ਚੈੱਕ ਕੀਤਾ ਸੀਗਾ, ਆਵਾਜ਼ ਆ ਨਹੀਂ ਰਹੀ ਸੀ, ਪਰ ਉਹਨਾਂ ਬੱਚਿਆਂ ਨੂੰ ਕਹਿ ਦਿੰਦੇ ਆਪਾਂ ਲਿੰਕ ਵੀ ਥੱਲੇ ਪਾ ਦਾਂਗੇ।
ਆਵਾਜ਼ ਆ ਰਹੀ ਹੈ?
ਤੇ ਵਿਕਰਮ ਮਿਸਰੀ ਸਾਹਿਬ ਨੇ ਆਟੋਮੈਟਿਕਲੀ ਕਿਹਾ ਕਿ ਬਾਈ ਦੇਖੋ, ਜੋ ਟਰੰਪ ਸਾਹਿਬ ਨੇ ਟਵੀਟ ਕੀਤਾ ਹੈ, that is true, ਬਿਲਕੁਲ ਠੀਕ ਟਵੀਟ ਕੀਤਾ ਹੈ। And India Pakistan immediate ceasefire. Ceasefire ਦਾ ਮਤਲਬ ਕੀ ਹੁੰਦਾ ਪਿਆਰਿਓ? ਰੋਕ ਲਗਾ ਦੇਣਾ, ਠੀਕ ਹੈ ਜੀ। ਸੀਜ਼ ਫਾਇਰ ਦਾ ਮਤਲਬ ਹੁੰਦਾ ਹੈ ਰੋਕ, ਯਾਨੀ ਇਧਰੋਂ ਵੀ ਰੋਕ ਲੱਗੀ ਹੈ ਕਿ ਆਪਾਂ ਵੀ ਕੋਈ ਆਪਣਾ ਮਿਲਟਰੀ, ਤੇ ਉਹਨਾਂ ਨੇ ਸਪੈਸੀਫਿਕਲੀ ਇਹ ਵੀ ਕਿਹਾ, ਚਾਹੇ ਮਿਲਟਰੀ ਦੀ ਗੱਲ ਹੋਵੇ, ਚਾਹੇ ਨੇਵੀ ਦੀ ਗੱਲ ਹੋਵੇ, ਚਾਹੇ ਏਅਰ ਫੋਰਸ ਦੀ ਗੱਲ ਹੋਵੇ, ਤਿੰਨਾਂ ਦਾ ਕੋਈ ਵੀ ਅਸਲਾ, ਹਥਿਆਰ, ਹਮਲਾ ਦੋਨੋਂ ਪਾਸੋਂ ਹੁਣ ਨਹੀਂ ਹੋਏਗਾ। ਕਦੋਂ ਤੋਂ ਬਾਅਦ? ਉਹਨਾਂ ਨੇ ਸਰ ਇਹ ਵੀ ਕਿਹਾ ਹੈ ਪੰਜ ਵਜੇ ਤੋਂ ਬਾਅਦ, ਅੱਜ ਵਜੇ
ਅੱਜ ਪੰਜ ਵਜੇ, ਯਾਨੀ ਕਿ ਦਸ ਮਈ ਪੰਜ ਵਜੇ ਤੋਂ ਬਾਅਦ ਹੁਣ ਸੀਜ਼ ਫਾਇਰ ਆ, ਲੜਾਈ ਨਹੀਂ ਕਰਾਂਗੇ।
ਜੀ।
ਇਹਦੇ ਨਾਲ ਇੱਕ ਹੋਰ ਮੈਂ ਗੱਲ ਕਲੀਅਰ ਕਰ ਦਵਾਂ, ਹੁਣ ਉਮੀਦ ਹੈ ਕਿ ਪਾਕਿਸਤਾਨ ਸੁਧਰ ਜਾਊਗਾ, ਅਸੀਂ ਉਮੀਦ ਕਰ ਸਕਦੇ ਕਿ ਇਦਾਂ ਦੇ ਹਮਲੇ ਨਹੀਂ ਕਰੂਗਾ।
ਜੀ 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 ਬਿਲਕੁਲ ਸਰ,
ਅੱਜ ਨਾ ਤਿੰਨ ਕੁ ਵਜੇ ਅਰਾਊਂਡ ਇੱਕ ਮੀਟਿੰਗ ਹੋਈ ਸੀ ਸਾਡੀ ਮਿਨਿਸਟਰੀ ਦੀ, ਜਿਹਦੇ ਵਿੱਚ ਡਿਸਾਈਡ ਕੀਤਾ ਗਿਆ ਸੀਗਾ ਤੇ ਸਾਡੀ ਸਰਕਾਰ ਨੇ ਓਪਨਲੀ ਅਨਾਉਂਸ ਕਰ ਦਿੱਤਾ ਸੀਗਾ ਕਿ ਜੇ ਇਨ ਫਿਊਚਰ ਸਾਡੇ ਦੇਸ਼ ਦੇ ਵਿੱਚ ਜੇ ਕੋਈ ਟੈਰਰਿਸਟ ਐਕਟੀਵਿਟੀ ਹੁੰਦੀ ਹੈ ਜਾਂ ਕਿਸੇ ਦੂਜੇ ਮੁਲਕ ਦੇ ਦੁਆਰਾ ਟੈਰਰਿਸਟ ਭੇਜ ਕੇ ਹਮਲਾ ਕਰਵਾਇਆ ਜਾਂਦਾ ਹੈ, ਤਾਂ ਉਹ ਵਾਰ ਮੰਨੀ ਜਾਊਗੀ।
ਯੈਸ,
ਸੋ ਇਹ ਇੱਕ ਸਿਗਨਲ ਜਾਂ ਇੱਕ ਸਾਈਨ ਆਲਰੇਡੀ ਪਹਿਲਾਂ ਦੇ ਦਿੱਤਾ ਗਿਆ ਸੀਗਾ, ਉਸ ਤੋਂ ਬਾਅਦ ਫਿਰ ਇਹ ਜਿਹੜਾ ਰਾਜੀਨਾਮਾ ਹੋਇਆ ਆਪਾਂ ਕਹਿ ਸਕਦੇ ਹਾਂ।
ਹੂੰ ਹੂੰ
ਲੇਕਿਨ ਤਿੰਨ ਕੁ ਵਜੇ ਅੱਜ ਇਹ ਇਨਫੋਰਮੇਸ਼ਨ ਆ ਗਈ ਸੀ ਕਿ ਇਨ ਫਿਊਚਰ ਜੇ ਪਾਕਿਸਤਾਨ ਨੇ ਕੁਝ ਇਦਾਂ ਦਾ ਕੀਤਾ ਤਾਂ ਬਾਈ ਉਹਨੂੰ ਫਿਰ ਅਸੀਂ ਐਕਟ ਆਫ ਵਾਰ ਹੀ ਮੰਨਾਂਗੇ, ਉਹਦਾ ਜਵਾਬ ਇਸ ਤਰੀਕੇ ਨਾਲ ਹੀ ਦਿੱਤਾ ਜਾਊਗਾ ਜਿਸ ਤਰੀਕੇ ਨਾਲ।
ਹੂੰ ਬਿਲਕੁਲ। ਤੇ ਸਰ ਇਹ ਨਾ ਇੱਕ ਇਸ਼ਾਰਾ ਵੀ ਹੈ ਇੰਟਰਨੈਸ਼ਨਲ ਕਮਿਊਨਿਟੀ ਨੂੰ ਕਿ ਹੁਣ ਇੰਡੀਆ ਉਹ ਵਾਲਾ ਇੰਡੀਆ ਨਹੀਂ ਰਿਹਾ ਕਿ ਹੁਣ ਚੁੱਪ ਬੈਠ ਜਾਏਗਾ। ਜੇ ਤੁਸੀਂ ਆ ਕੇ ਸਾਡੇ ਸਿਵਿਲੀਅਨਸ ਨੂੰ ਮਾਰੋਗੇ, ਇਸ ਕੁਝ ਇਦਾਂ ਕਰੋਗੇ, ਅਸੀਂ ਚੁੱਪ ਨਹੀਂ ਬੈਠਾਂਗੇ, ਤੁਹਾਨੂੰ ਮੂੰਹ ਤੋੜ ਜਵਾਬ ਦਿੱਤਾ ਜਾਏਗਾ। ਤੇ ਉਹ ਮੂੰਹ ਤੋੜ ਜਵਾਬ ਕਿਸ ਤਰ੍ਹਾਂ ਦਾ ਆਇਆ, ਤੁਹਾਨੂੰ ਹੁਣੀ ਦੋ ਕੁ ਦਿਨਾਂ ਤੱਕ ਪਤਾ ਲੱਗ ਜਾਊਗਾ, ਕਿਉਂਕਿ ਇਸ ਜਦੋਂ ਆਪਾਂ ਰਿਟੈਲੀਏਸ਼ਨ ਦੀ ਗੱਲ ਕਰਦੇ ਹਾਂ, ਬਹੁਤ ਦੋਨਾਂ ਤਰਫੋਂ ਬਹੁਤ ਹੈਵੀ ਰਿਟੈਲੀਏਸ਼ਨ ਹੋਈ। ਪਰ ਇੱਕ ਹੋਰ ਗੱਲ ਹੋਈ ਹੈ, ਜਿਹੜੇ ਡੀਜੀਐਮਓ ਨੇ, Director General of Military Operations, ਬਾਰਾਂ ਤਰੀਕ ਨੂੰ ਬਾਰਾਂ ਵਜੇ, ਠੀਕ ਹੈ ਸਰ, ਇਹੀ ਸੀਗਾ ਨਾ? ਬਾਰਾਂ ਤਰੀਕ ਨੂੰ ਬਾਰਾਂ ਵਜੇ ਦੋਨੋਂ ਇੰਡੀਆ ਤੇ ਪਾਕਿਸਤਾਨ ਦੇ ਬੈਠਣਗੇ ਤੇ ਬਈ ਕਿਸ ਤਰ੍ਹਾਂ ਇਸ ਸੀਜ਼ ਫਾਇਰ ਨੂੰ ਆਪਰੇਸ਼ਨਲੀ ਪੁਸ਼ ਕਰਨਾ ਹੈ, ਉਹਦੀ ਗੱਲਬਾਤ ਕਰਨਗੇ।
ਜੀ ਜੀ
ਠੀਕ ਹੈ ਜੀ। ਸੋ ਬਈ ਅੱਜ ਰਾਤ ਜਿਹੜੀ ਹੈ ਆਪਾਂ ਬਹੁਤ ਸਰ ਬਿਨਾਂ ਚਿੰਤਾ ਤੋਂ ਸੌ ਸਕਦਾ ਹੁਣ ਪੰਜਾਬ।
ਜੀ, ਸਕੂਨ ਵਾਲੀ ਰਾਤ ਹੋਊਗੀ ਤੇ ਜੋ ਆਖਰੀ ਡਿਸੀਜਨ ਹੋਣਗੇ ਕਿ ਅੱਗੇ ਭਾਰਤ ਪਾਕਿਸਤਾਨ ਦੇ ਰਿਸ਼ਤੇ ਕਿੱਦਾਂ ਦੇ ਹੋਣਗੇ, ਇਹ ਰਿਸ਼ਤੇ ਸੁਧਰਦੇ ਦਿਸਣਗੇ ਜਾਂ ਵਿਗੜਦੇ ਦਿਸਣਗੇ, ਇਹਦਾ ਜਿਹੜਾ ਡਿਸੀਜਨ ਆ ਉਹ ਬਾਰਾਂ ਤਰੀਕ ਨੂੰ ਲਿਆ ਜਾਊਗਾ।
ਬਿਲਕੁਲ
ਦੋਨਾਂ ਦੇਸ਼ਾਂ ਦੇ ਵੱਡੇ ਉੱਚ ਅਧਿਕਾਰੀ ਮਿਲਣਗੇ ਤੇ ਇਸ ਮਸਲੇ ਉੱਤੇ ਗੱਲਬਾਤ ਜ਼ਰੂਰ ਕਰਨਗੇ।
ਜੀ
ਸਾਰੇ ਨਾਗਰਿਕਾਂ ਵਾਂਗੂ, ਚਾਹੇ ਉਹ ਭਾਰਤ ਦੇ ਨਾਗਰਿਕ ਜੋ ਆਮ ਨਾਗਰਿਕ ਹੁੰਦੇ ਨੇ, ਚਾਹੇ ਉਹ ਪਾਕਿਸਤਾਨ ਦੇ ਆਮ ਨਾਗਰਿਕ ਨੇ, ਇਹਨਾਂ ਵਿੱਚੋਂ ਕੋਈ ਵੀ ਲੜਾਈ ਨਹੀਂ ਸੀ ਚਾਹੁੰਦਾ। ਉਹ ਤਾਂ ਇਹ ਆ ਵੀ ਚਲੋ ਪਾਕਿਸਤਾਨ ਦੇ ਵਿੱਚ ਅੱਤਵਾਦੀ ਗਤੀਵਿਧੀਆਂ ਹੋਈਆਂ, ਉਹਨਾਂ ਨੇ ਅੱਤਵਾਦੀ ਸਾਡੇ ਦੇਸ਼ ਦੇ ਵਿੱਚ ਭੇਜੇ, ਤਾਂ ਕਹਾਣੀ ਉੱਥੇ ਤੱਕ ਪਹੁੰਚ ਗਈ। ਸੋ ਪਰਮਾਤਮਾ ਉਹਨਾਂ ਸਰਕਾਰਾਂ ਨੂੰ ਸੁਮੱਤ ਬਖਸ਼ੇ, ਖਾਸ ਕਰਕੇ ਪਾਕਿਸਤਾਨ ਦੀ ਸਰਕਾਰ ਨੂੰ, ਕਿ ਉਹ ਇਸ ਤਰੀਕੇ ਦੀਆਂ ਗਤੀਵਿਧੀਆਂ ਤੋਂ ਰੋਕ ਲਾਵੇ।
ਜੀ
ਆਪਦੇ ਦੇਸ਼ ਦੇ ਵਿੱਚ ਜੋ ਟੈਰਰਿਸਟ ਪਲ ਰਹੇ ਆ ਉਹਨਾਂ ਨੂੰ ਫੰਡਿੰਗ ਰੋਕੇ ਤੇ ਉਹਨਾਂ ਨੂੰ ਭਾਈ ਕਹੋ ਸੁਧਰ ਜਾਓ, ਨਹੀਂ ਤਾਂ ਉਹਨਾਂ ਨੂੰ ਜੇਲ੍ਹਾਂ ਵਿੱਚ ਜਿਹੜਾ ਡੱਕਿਆ ਜਾਵੇ ਤਾਂ ਕਿ ਸਮਾਜ ਰਹਿਣ ਯੋਗ ਬਣ ਸਕੇ। ਕਿਉਂਕਿ ਜਿਹੜਾ ਗੰਦ ਹੁੰਦਾ ਨਾ, ਉਹ ਇਕੱਲਾ ਆਪਦੇ ਆਸੇ-ਪਾਸੇ ਨਹੀਂ ਹੁੰਦਾ, ਉਹ ਦੂਰ ਤੱਕ ਮੁਸ਼ਕ ਫੈਲਾਉਂਦਾ ਹੁੰਦਾ। ਸੋ ਟੈਰਰਿਜ਼ਮ ਇਦਾਂ ਹੀ ਆ, ਉਹ ਇਕੱਲਾ ਪਾਕਿਸਤਾਨ 'ਚ ਨਹੀਂ ਨੁਕਸਾਨਦੇਹ ਹੈਗਾ, ਉਹ ਆਸੇ-ਪਾਸੇ ਦੇ ਮੁਲਕਾਂ ਦੇ ਵਿੱਚ ਵੀ ਨੁਕਸਾਨਦੇਹ ਹੈ, ਜਿਹੜਾ ਕਿ ਭਾਰਤ ਸ਼ਿਕਾਰ ਹੁੰਦਾ ਆ ਬੜੇ ਲੰਬੇ ਸਮੇਂ ਤੋਂ।
ਹੂੰ ਹੂੰ
ਤੇ ਭਾਰਤ ਨੇ ਸਪੈਸ਼ਲ ਕਹਿ ਦਿੱਤਾ, ਜੇ ਕੋਈ ਅੱਗੇ ਤੋਂ ਸਾਡੇ ਦੇਸ਼ ਦੇ ਵਿੱਚ ਇਦਾਂ ਦੀ ਅੱਤਵਾਦੀ ਗਤੀਵਿਧੀ ਹੋਈ, ਉਹਨੂੰ ਐਕਟ ਆਫ ਵਾਰ ਮੰਨਿਆ ਜਾਊਗਾ ਤੇ ਹਮੇਸ਼ਾ ਉਹ ਕੰਟਰੀ ਜਿਹੜੀ ਵੀ ਅੱਤਵਾਦ ਭੇਜੂਗੀ ਉਹ ਉਹਨਾਂ ਹਮਲਿਆਂ ਦੇ ਲਈ ਤਿਆਰ ਰਹੇ।
ਹੂੰ ਹੂੰ
ਜਿਵੇਂ ਸਰ ਨੇ ਕਿਹਾ, ਹੁਣ ਭਾਰਤ ਪਹਿਲਾਂ ਵਾਲਾ ਨਹੀਂ ਰਿਹਾ। ਸੋ ਇਸ ਹਮਲੇ ਤੋਂ ਸਾਡੀ ਆਰਮੀ ਨੇ ਬਹੁਤ ਵਧੀਆ ਜਿਹੜੀ ਆਪਣੀ ਭੂਮਿਕਾ ਨਿਭਾਈ ਹੈ।
ਹੂੰ ਹੂੰ ਬਿਲਕੁਲ ਜੀ
ਟੈਕਨੋਲੋਜੀ ਦੇ ਨਾਲ ਹੀ ਲੜਾਈ ਲੜੀ ਗਈ ਹੈ ਤੇ ਟੈਕਨੋਲੋਜੀ ਵਿੱਚ ਅਸੀਂ ਬਹੁਤ ਅੱਗੇ ਲੰਘ ਚੁੱਕੇ ਹਾਂ ਪਾਕਿਸਤਾਨ ਦੇ ਨਾਲੋਂ, ਇਹ ਸਾਨੂੰ ਇਸ ਲੜਾਈ ਦੇ ਵਿੱਚ ਦੇਖਣ ਨੂੰ ਮਿਲਿਆ ਆ।
ਜੀ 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 ਹਾਂ, ਡੈਫੀਨਿਟਲੀ ਸਰ।
ਤੇ ਸਰ ਫਿਰ ਬਹੁਤ ਹੈ ਜੀ।
ਇੱਕ ਹੋਰ ਚੀਜ਼ ਹੈ ਕਿ ਤੁਸੀਂ ਨਾ ਇਹ ਸੋਚ ਰਹੇ ਹੋਵੋਗੇ ਕਿ ਯਾਰ ਮੈਂ ਤਾਂ ਯੂਪੀਐਸਸੀ ਦੀ ਤਿਆਰੀ ਕਰ ਰਿਹਾ, ਪੀਸੀਐਸ ਦੀ ਤਿਆਰੀ ਕਰ ਰਿਹਾ, ਬੜਾ ਨਾ ਇੱਕ ਮਾਹੌਲ ਬਣ ਰਿਹਾ ਸੀ ਕਿ ਸ਼ਾਇਦ ਪ੍ਰੀਲਿਮਸ ਜਿਹੜਾ ਪੱਚੀ ਮਈ ਨੂੰ ਯੂਪੀਐਸਸੀ ਪ੍ਰੀਲਿਮਸ ਪੋਸਟਪੋਨ ਹੋ ਜਾਏਗਾ। ਹੁਣ ਨਹੀਂ ਹੋ ਰਿਹਾ, ਪੜ੍ਹ ਲਓ ਬਹਿ ਕੇ, ਠੀਕ ਹੈ ਜੀ। ਹੁਣ ਨਾ ਬਲੈਕ ਆਊਟ ਲੱਗਣਗੇ, ਤੁਹਾਨੂੰ ਪੂਰਾ ਟਾਈਮ ਮਿਲ ਰਿਹਾ ਤਿਆਰੀ ਕਰਨ ਦਾ, ਵਧੀਆ ਤਰ੍ਹਾਂ ਤਿਆਰੀ ਕਰੋ ਐਂਡ ਉਸ ਤੋਂ ਬਾਅਦ ਜਲਦ ਹੀ ਆਉਣ ਵਾਲੇ ਟਾਈਮ 'ਚ punjab pcs ਦਾ ਪੇਪਰ ਵੀ ਤੁਹਾਡੇ ਲਈ ਹੋਏਗਾ, ਬੜੀ ਸਮੂਥਲੀ ਹੋਏਗਾ। ਸੋ ਕੋਈ ਵੀ ਟੈਨਸ਼ਨ ਨਹੀਂ ਲੈਣੀ, ਕੋਈ ਵੀ ਸਿਕਿਉਰਿਟੀ ਇਸ਼ੂ ਅੱਜ ਤੋਂ ਬਾਅਦ ਸਾਨੂੰ ਨਹੀਂ ਹੈ।
ਬਾਕੀ ਜਾਂਦੇ ਜਾਂਦੇ ਯਾਰ, ਜਿੰਨਾ ਸਾਨੂੰ ਪ੍ਰੋਟੈਕਟ ਕੀਤਾ ਸਾਡੀ ਇੰਡੀਅਨ ਆਰਮੀ ਨੇ, ਸੋ ਉਹਦੇ ਲਈ ਇੱਕ ਵਾਰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਲਿਖ ਦਿਓ proud to on Indian Army, proud to Indian Army, ਠੀਕ ਹੈ।
ਜੀ ਜੀ yes sir, ਯੈਸ ਜੀ
ਸੋ ਪ੍ਰਾਊਡ ਔਨ ਇੰਡੀਅਨ ਆਰਮੀ ਥੋੜਾ ਜਿਹਾ ਲਿਖ ਦਿਓ, ਪ੍ਰਾਊਡ ਔਨ ਇੰਡੀਅਨ ਆਰਮੀ, ਹੋ ਸਕੇ ਹੈਸ਼ਟੈਗ ਜ਼ਰੂਰ ਚਲਾ ਦਿਓ।
ਜੀ ਜੀ
ਜੈ ਹਿੰਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਾਏ ਬਾਏ ਜੀ।